ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਨੀਆਂ ਨੇ ਕਿਉਂਕਿ ਅੱਜ ਛਿਰਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਉਸ ਸ਼ਹੀਦੀ ਦਿਹਾੜੇ ਦੇ ਉੱਪਰ ਸਰਕਾਰ ਨੇ ਨੰਦਪੁਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਆ ਉਹਦੇ ਉੱਤੇ ਇੱਕ ਇਜਲਾਸ ਰੱਖਿਆ ਸੀਗਾ ਵਿਧਾਨ ਸਭਾ ਦਾ ਤੇ ਮੈਂ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ ਕਿ ਬਈ ਇਹਨੂੰ ਅੱਗੇ ਸਾਂਝਾ ਕਰਦੇ ਚੱਲੋ ਤਾਂ ਕਿ ਆਪਾਂ ਸਾਰਾ ਲੇਖਾ ਜੋਖਾ ਜਿਹੜਾ ਉਹ ਅੱਜ ਆਪ ਕਰਨਾ ਹੈ ਵੀ ਇਹ ਇਜਲਾਸ ਜਿਹੜਾ ਬੁਲਾਇਆ ਗਿਆ ਉਹਦਾ ਕੀ ਫਾਇਦਾ ਕੀ ਨੁਕਸਾਨ ਕਿਹੜੇ ਪੱਖ ਤੋਂ ਫਾਇਦੇ ਨੁਕਸਾਨ ਹੋਏ ਨੇ ਉਹ ਸਾਰੇ ਆਪਾਂ ਵਿਚਾਰਨੇ ਆ ਸੋ ਆਓ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਮਾਨਸਾਹ ਜਿਹੜੇ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ ਉਹਨਾਂ ਦਾ ਅੱਜ ਵਿਧਾਨ ਸਭਾ ਦਾ ਜਿਹੜਾ ਬੋਲਿਆ ਗਿਆ ਭਾਸ਼ਣ ਹੈ ਉਹ ਆਪਾਂ ਸੁਣਦੇ ਆ ਫਿਰ ਆਪਾਂ ਇਹ ਚਰਚਾ ਵਾਰੀ ਵਾਰੀ ਕਰਦੇ ਰਹਿਣਾ ਏ ਆ ਇਹਨਾਂ ਨੇ ਅੱਜ ਮਾਨਸਾਹ ਨੇ ਬੋਲਿਆ ਸੁਣਿਓ ਇਤਿਹਾਸਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰ ਤ ਪਵਿੱਤਰ ਇਹ ਸਦਨ ਅੱਜ ਸਪਾਰਸ਼ ਕਰਦਾ ਹੈ ਕਿ ਸੂਬਾ ਸਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲੀਆਰਾ ਜਿਹੜਾ ਗਲੀਆਰੇ ਦਾ ਏਰੀਆ ਸ਼੍ਰੀ ਨਾਨਕਪੁਰ ਸਾਹਿਬ ਅਤੇ ਸ਼੍ਰੀ ਤਲਵੰਡੀ ਸਾਬੋ ਸ਼੍ਰੀ ਦਮਦਨਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ। ਮੀਤ ਸ਼ਰਾਬ ਤੰਬਾਕੂ ਤੇ ਹੋਰ ਨਸ਼ੀਲੇ ਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟ ਦੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਿਗਰਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ ਕਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜੀ ਚੀਜ਼ ਮੇਰਾ ਖਿਆਲ ਹੈ ਕਿ 나 ਕਿਤੇ ਸ਼ਰਾਬ 나 ਕਿਤੇ ਵੀੜੀ 나 ਕਿਤੇ ਕੋਈ ਇਹੋ ਜੀਆਂ ਮੀਟ ਦੀਆਂ ਦੁਕਾਨਾਂ ਕੀ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਕਲਿਆਰੇ ਦੀ ਗੱਲ ਕਰਦੇ ਆ ਸਰਦਲੇ ਆਰਾਤਾ ਪਹਿਲਾ ਹੀ ਪਵਿੱਤਰ ਹੈ ਸੋ ਇਹ ਹੁਣ ਤੁਸੀਂ ਸੁਣਿਆ ਕਿ ਅੱਜ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ ਪਰ ਨਹੀਂ ਕਹਿੰਦੇ ਹੋ ਜਨਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ ਅੱਜ ਇਹ ਮਾਨ ਸਰ ਨੇ ਐਲਾਨ ਕੀਤਾ ਕਿ ਅਮਰਕਸਰ ਤਲਵੰਡੀ ਸਾਬੋ ਤੇ ਨੰਦਪੁਰ ਸਾਹਿਬ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਦਮਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਨੰਦਪੁਰ ਸਾਹਿਬ ਦਾ ਜਿਹੜਾ ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ ਉੱਥੇ ਕੋਈ ਮੀਟ ਸ਼ਰਾਬ ਕੋਈ ਤੰਬਾਕੂ ਕੋਈ ਬੀੜੀ ਜਰਦਾ ਉੱਥੇ ਨਹੀਂ ਮਿਲੂਗਾ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਣਦੇ ਹੋ ਤਲਵੰਡੀ ਸਾਬੂ ਜਾਣਦੇ ਆ ਅਨੰਤਪੁਰ ਸਾਹਿਬ ਜਾਣਦੇ ਆ ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ ਕੋਈ ਜਰਦਾ ਕੋਈ दारू ਕੋਈ ਮੀਟ ਪਹਿਲਾਂ ਵਿਕਦਾ ਨਹੀਂ ਵਿਕਦਾ ਨਾ ਉਹ ਤਾਂ ਪਹਿਲਾਂ ਹੀ ਪਵਿੱਤਰ ਹੈ ਇਹੀ ਸਵਾਲ ਇਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਜੀ ਉਹ ਤਾਂ ਪਹਿਲਾਂ ਹੀ ਪਵਿੱਤਰ ਹੈ ਤਾਂ ਉਸ ਤੋਂ ਬਾਅਦ ਮੋੜਵੇਂ ਰੂਪ ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ 75 ਦਰਜਾ ਦਿੱਤਾ ਦੇਖ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਤਲਵੰਡੀ ਸਾਬ ਨੂੰ ਦਰਜਾ ਦੇਣਾ ਆਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ 'ਚ ਉਹ ਜਾਣ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਕਰ ਜਾਣ ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜ ਰੱਤਾ ਗਿਆ ਸਾਰੇ ਸ਼ਹਿਰ ਨੂੰ ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਟ ਸ਼ਰਾਬ ਕੋਈ ਆਂਡਾ ਕੋਈ ਬੀੜੀ ਜਰਦਾ ਕੱਖ ਨਹੀਂ ਮਿਲਦਾ ਪਰ ਇਹ ਕਹਿੰਦੇ ਨਹੀਂ ਜੀ ਕੱਲਾ ਗਲਿਆਰਾ ਅਸੀਂ ਅਧਿਕਾਰਤ ਤੌਰ ਤੇ ਕਰਦਾ ਤੇ ਬਾਕੀ ਸ਼ਹਿਰ ਦੇ ਵਿੱਚ ਜੋ ਆਂਡੇ ਮੀਡ ਸ਼ਰਾਬਾਂ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ ਸੋ ਉੱਥੇ ਮਨਪ੍ਰੀਤ ਸਿੰਘ ਐਲੀ ਨੇ ਬਹੁਤ ਸੋਹਣੀ ਗੱਲ ਕੀਤੀ ਬੰਦ ਉਹ ਸੁਣਿਆ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਚੰਡੀਗੜ੍ਹ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਪਾਣੀਆਂ ਦੀ ਗੱਲ ਕੀਤੀ ਡੈਮਾਂ ਦੀ ਬੀਬੀਐਮਪੀ ਦੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਪਰ ਇਹਨਾਂ ਨੇ ਅੱਜ ਇਸ ਇਜਲਾਸ ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਹਾ ਤੈਨੂੰ ਕੀ ਤਕਲੀਫ ਆ ਤੂੰ ਕਿਉਂ ਬੋਲਦਾ ਗੁਰੂ ਸਾਹਿਬ ਦਾ ਦਿਹਾੜਾ ਫੋਟਮਾ ਲਾ ਕੇ ਬੋਰਡ ਲਾ ਕੇ 300 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਲੁਟੇਰਿਆਂ ਨੂੰ ਰਟਾ ਕੇ ਜਿੰਨਾ ਉਹ 300 ਕਰੋੜ ਰੁਪਇਆ ਬਦ 100 ਕਰੋੜ ਖਰਚਣਾ 200 ਕਰੋੜ ਇਹਨਾਂ ਨੇ ਸ਼ਖਸਤ ਕਰ ਲਿਆ ਕੋਲ ਉਸ ਟੈਂਟ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ ਕਰੋੜ ਰੁਪਇਆ ਤੇ ਖਰਚਾ ਗਿਆ ਉਹ ਸਾਰਾ ਬੋਝ ਪੰਜਾਬ ਦੇ ਖਜ਼ਾਨੇ ਤੇ ਪਿਆ ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਆ ਕੀ ਅੱਜ ਗੁਰਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ 35 35 40 40 ਸਾਲ ਤੋਂ ਬੰਦ ਨੇ ਪਿਛਲੇ ਸਾਲ ਡੇਢ ਸਾਲ ਤੋਂ ਸਮਾਨੇ ਟਾਵਰ ਦੇ ਉੱਤੇ ਇੱਕ ਸਿੰਘ ਜਿੰਦਗੀ ਮੌਤ ਨਾਲ ਜੂਝ ਰਿਹਾ ਹੈ ਆਖਰੀ ਸਹਾ ਤੇ ਚੜਿਆ ਬੈਠਾ ਹੈ ਤਹਾਂ ਇੰਨੇ 100 ਫੁੱਟ ਉੱਪਰ ਬੈਠਾ ਹੋ ਬੇਅਦਬੀਆਂ ਲਈ ਕਾਨੂੰਨ ਬਣਾਉਣ ਲਈ ਬੈਠਾ ਹੋ ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦੇ ਥੋੜਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ ਉਥੇ ਕੋਈ ਗੱਲਬਾਤ ਹੋਈ ਪੰਜਾਬ ਦੀ ਕੋਈ ਡੈਮੋਗ੍ਰਾਫੀ ਦੀ ਗੱਲਬਾਤ ਹੋਈ ਨਹੀਂ ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀ ਗੱਲ ਕੀਤੀ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ ਸਾਰੀ ਗਰਵਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣੀਆਂ ਗੱਲਾਂ ਨੇ ਸਾਂਭਣੀਆਂ ਗੱਲਾਂ ਨੇ ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ ਸਾਡ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ ਉਹਦੀ ਕੋਈ ਗੱਲ ਹੋਈ ਨਹੀਂ ਹੋਈ ਫਿਰ ਕੀ ਫਾਇਦਾ ਇਹ ਡਰਾਮੇ ਕਿਉਂ ਕਰ ਰਹੇ ਹੋ ਤੁਸੀਂ ਬਹੁਤੇ ਭਗਤਾਂ ਨੂੰ ਇਹ ਵੀ ਇਹ ਤਖਰੀਬ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ ਬਾਕੀ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਭਾਈ ਸਾਹਿਬ ਅਈ ਸੋਡੇ ਕਿਹੜੀਆਂ ਚੁੰਡੀਆਂ ਵੜਦੇ ਆ ਜੀ ਅੱਜ ਮੇਰੇ ਘਰ ਵੀ ਪੁਲਿਸ ਲਾਤੀ ਤੜਕੇ ਦੀ ਆ ਦੇਖ ਲੋ ਉਧਰੋਂ ਹਮਤੋਤ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ 22 25 ਉਹਦੇ ਮਲਾਜ ਆ ਕੇ ਬਹਿ ਗਏ ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ ਆ ਦੇਖੋ ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮਰੇ ਬੈਠੇ ਰਹੇ ਆ ਕੇ ਆ ਲੋ ਆ ਵੀਡੀਓ ਹੁਣੇ ਸੇਂਡ ਸਾਡੇ ਦਰਵਾਜ਼ੇ ਮੂਰੇ ਸਾਨੂੰ ਪੁਲਿਸ ਬਿਠਾਤੀ ਤੁਸੀਂ ਇੱਥੇ ਘਰੋਂ ਨਹੀਂ ਨਿਕਲਣ ਦਿੱਤਾ ਤਾਂ ਰੱਖਿਆੰਦੇ ਨੇ ਕੱਲ ਜਦੋਂ ਅਸੀਂ ਗਏ ਆ ਅਨੰਦਪ੍ਰਸਾਦ ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ ਦਾ ਅਸੀਂ ਜਿਹੜਾ ਰੱਖਿਆ ਸੀਗੇ ਗੱਲਾਂ ਬਾਤਾਂ ਉਹ ਸਿਰ ਪੰਜਾਬ ਦੇ ਮੁੱਦੇ ਨੇ ਇਹ ਪਾਈ ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸਕ ਧਰਤੀ ਤੇ ਆ ਰਹੇ ਹੋ ਇਹਨਾਂ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਆ ਸੋ ਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਾਣਾ ਇੱਥੇ ਆ ਤੁਹਾਨੂੰ ਘਰਾਂ ਦੇ ਵਿੱਚ ਤੁਸੀਂ ਨਿਰਵੰਧ ਕਰ ਲਿਆ ਬਾਹਰ ਨਹੀਂ ਨਿਕਲਣ ਦਿੱਤਾ ਮਾਨ ਸਾਹਿਬ ਐਡਾ ਕਿਹੜੇ ਗੱਲ ਦਾ ਡਰ ਆ ਸਵਾਲਾਂ ਤੋਂ ਵੀ ਡਰਨ ਲੱਗ ਗਏ ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ ਬੋਲਣਾ ਚਾਹੀਦਾ ਸਵਾਲ ਜਵਾਬ ਹੋਣੇ ਚਾਹੀਦੇ ਆ ਜੇ ਅੱਜ ਅਸੀਂ ਕੋਈ ਗੱਲ ਕਰਦੇ ਆ ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲੋਂ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇਥੇ ਨਿਗਾਹ ਨਹੀਂ ਰੱਖੀ ਉਹ ਬੰਦੇ ਵੜ ਕੇ ਮਹਿਗੇ ਅਨੰਦਪੁਰ ਸਾਹਿਬ ਦੇ ਵਿੱਚ ਹੱਦ ਹੋ ਗਈ। ਇੱਕ ਪਾਸੇ ਤੁਸੀਂ ਸਨੇਹਾ ਲਾ ਰਹੇ ਹੋ ਕਿ ਸਾਰੇ ਆਓ ਆਪਾਂ ਨਤਮਸਤਕ ਹੋਈਏ ਆਪਾਂ ਗੱਲਾਂ ਕਰੀਏ ਵਿਚਾਰਾਂ ਕਰੀਏ ਪੰਜਾਬ ਬਾਰੇ ਵਿਚਾਰ ਵਟਾਂਦਰੇ ਹੋਣ ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉਥੇ ਬਾਗੇ ਕੱਲ ਤੁਹਾਨੂੰ ਸ਼ੀਸ਼ਾ ਦਿਖਾਉਣ ਸੁਣੀ ਅੱਖਾਂ ਦੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ ਇਹਦੇ ਬਾਰੇ ਕੁਝ ਕਰੋ ਤਾਂ ਤੁਸੀਂ ਚੱਕ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ ਸਾਧੂਗੀ ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆ ਆ ਤਰਨਤਾਰਨ ਦੀਆਂ ਵੋਟਾਂ ਦੇ ਵਿੱਚ ਕੰਚਨਪ੍ਰੀਤ ਕੁੜੀ ਆਈ ਸੀ ਕੋਈ ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ ਉਹ ਕਦੇ ਬਾਹਰ ਨਿਕਲ ਉੱਠ ਗਈ ਬਾਹਰੋਂ ਹੀ ਆਈ ਸੀ ਕੁੜੀ ਉਹ ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰਨਤਾਰਨ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ ਆਬ ਹੁਣ ਹੋਰ ਸੁਣਨ ਚ ਆਇਆ ਕਹਿੰਦੇ ਆ ਇੱਥੇ ਆਹਾ ਨਿਸ਼ਤਰ ਸਿੰਘ ਸੀਗਾ ਕੋਈ ਬਾਦਲਾਂ ਦਾ ਕੋਈ ਆਈਟੀ ਸੈੱਲ ਦਾ ਲਾਇਆ ਹੋਇਆ ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਉਹਦੀ ਜ਼ਮਾਨਤ ਦਿੱਤੀ ਕੋਰਟ ਨੇ ਜ਼ਮਾਨਤ ਦਿੱਤੀ ਜੱਜ ਨੇ ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਤੀਜਾ ਜੇਲ੍ਹ ਦਾ ਜਿਹੜਾ ਸੁਵਿਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੋਂ ਬਦਲਤਾ ਜਦੋਂ ਉਹਦੀ ਜ਼ਮਾਨਤ ਕਰਤੀ ਜ਼ਮਾਨਤ ਹੋ ਗਈ ਜ਼ਮਾਨਤ ਭਰਾਈ ਗਈ ਕੋਈ ਨਾ ਡੀਐਸਪੀ ਕਸੂਰਵਾਲਾ ਨਾ ਜੇਲ੍ਹ ਸੁਵਿਡੈਂਟ ਕਸੂਰਵਾਲਾ ਹੈ ਡੀਐਸਪੀ ਦਾ ਆਰੇਗੜ ਤੇ ਵੀ ਦੀ ਜ਼ਮਾਨਤ ਕਿਵੇਂ ਹੋਗੀ ਜ਼ਮਾਨਤ ਜੱਜ ਨਹੀਂ ਦਿੱਤੀ ਹੈ ਭਾਈ ਜੱਜ ਨਾਲ ਗੱਲ ਕਰਨੀ ਸੀ ਅੱਛਾ ਜੇ ਉਧਰੋਂ ਆਪਣਾ ਜੇਲ੍ਹ ਸਟੂਡੈਂਟ ਮਨਜੀਤ ਸਿੰਘ ਨੂੰ ਬਦਲਦਾ ਉਹ ਕਿਉਂ ਬਦਲਦਾ ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣਾ ਦੇ ਰਿਲੀਜ਼ ਨਾ ਕਰਨੀ ਛੱਡੀ ਨਾ ਜਦੋਂ ਭਾਈ ਕੋਰਟ ਨੇ ਜੱਜ ਨੇ ਆਰਡਰ ਕਰ ਦਿੱਤੇ ਜ਼ਮਾਨਤ ਭਰੀ ਗਈ ਸਟੂਡੈਂਟ ਦੇ ਕਿ ਸਾਰੇ ਉਹਦੀ ਕੀ ਪਾਵਰ ਉਹ ਕਿਉਂ ਨਾ ਛੱਡੂਗਾ ਆਰਡਰ ਆ ਗਿਆ ਦੇ ਕੋਲੇ ਕਿਹੜੇ ਰਾਹ ਪਏ ਹੋਏ ਆ ਕੀ ਸਾਥ ਕਰਨ ਤੇ ਲੱਗੇ ਹੋਏ ਆ ਕਿਸੇ ਦੇ ਘਰੇ ਪੁਲਿਸ ਭੇਜ ਦੇ ਉਹਨੂੰ ਘਰਾਂ ਜਿੰਦਾ ਰਬੰਦ ਕਰ ਲੋ ਕਿਸੇ ਜਮਾਨਤ ਰੋਕੋ ਕੋਈ ਬੋਲਦਾ ਤੇ ਪਰਚਾ ਦੇ ਦਿਓ ਕਿੰਨੀਆਂ ਕਵਾਜਾਂ ਆਪਾਂ ਬੰਦ ਕਰ ਦਿਆਂਗੇ ਮਾਨ ਸਾਹਿਬ ਕਿੰਨੇ ਕ ਬੰਦਿਆਂ ਨੂੰ ਆਪਾਂ ਨੱਪ ਲਾ ਕੇ ਰੋਕ ਲਾਂਗੇ ਇਹ ਤਾਂ ਲੋਕ ਬਹੁਤ ਵੱਡੇ ਵੱਡੇ ਤੋਂ ਨਹੀਂ ਲੋਕ ਲੋਟ ਆਏ ਕਿੰਨਿਆਂ ਨੂੰ ਦੱਬੋਂਗੇ ਕਿੰਨਾ ਮਤਲਬ ਕਿ ਤੁਹਾਡੇ ਚ ਗ੍ਰਾਵਿਟੀ ਆ ਗਈ ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰ ਪੇ ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ ਹੈਰਾਨ ਆ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜ੍ਹ ਦੇ ਮਸਲੇ ਦੇ ਵੀ ਉਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ ਉਹ ਭਰਾਓ ਚੰਡੀਗੜ੍ਹ ਵਾਲੇ ਮਸਲੇ ਦੇ ਉੱਤੇ ਤਾਂ ਥੋੜਾ ਜਿਹੜਾ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਹਾਂ ਮੈਂ ਕਾਂਗਰਸੀਗੋ ਥੋੜਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮੇ ਬਿਆਨ ਦਿੰਦਾ ਹੈ ਕਿ ਚੰਡੀਗੜ੍ਹ ਨੂੰ ਪੂਰਨ ਸਟੇਟ ਬਣਾਉਣਾ ਚਾਹੀਦਾ ਭਾਈ ਮੱਖਰੇ ਤੌਰ ਦੇ ਉੱਤੇ ਉਹਦੇ ਬਾਰੇ ਆਪਾਂ ਕਦੇ ਬੋਲਣਾ ਨਹੀਂ ਸੋ ਰੱਬ ਦਾ ਵਾਸਤਾ ਇਹ ਰਾਜਨੀਤੀਆਂ ਨਾ ਖੇਡੋ ਇਹ ਪੰਜਾਬ ਨਾਲ ਨਾ ਕਰੋ ਸੋ ਮੇਰੀ ਇਹਨੇ ਇੱਕ ਸੁਣੋ ਗੁਜਾਰਸ਼ ਆ ਵੀ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਲੜਨਾ ਚਾਹੀਦਾ ਮੁੱਦਿਆਂ ਤੇ ਹੀ ਬੋਲਣਾ ਚਾਹੀਦਾ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ ਇਹ ਗੱਲਾਂ ਵਿੱਚ ਕੁਝ ਨਹੀਂ ਨਿਕਲਣਾ ਇਹ ਬੰਦੇ ਸਾਨੂੰ ਗਮਰਾਹ ਕਰ ਰਹੇ ਆ ਪੰਜਾਬ ਨੂੰ ਗਮਰਾਹ ਕਰ ਰਹੇ ਆ ਗੱਲਾਂ ਨੇ ਬੱਲੇ ਅਸੀਂ ਕੱਲ ਹੀ ਕਹਿਦਾ ਸੀਗਾ ਬਿਕਲੀਆਂ ਗੱਲਾਂ ਹੋਣੀਆਂ ਨੇ ਕੱਖ ਨਹੀਂ ਹੋਣਾ। ਉਹੀ ਅੱਜ ਕੁਝ ਹੋਇਆ ਗੱਲਾਂ-ਵਾਤਾਂ ਹੋਈਆਂ ਆਪਾਂ ਇੱਕ ਪਾਸੇ ਕਹਿ ਰਹੇ ਹਾਂ ਕਿ ਸਿਤਾ ਜੀ ਅ ਇਤਿਹਾਸਕ ਧਰਤੀ ਦੇ ਉੱਤੇ ਆ ਗੁਰੂ ਸਾਹਿਬਾ ਦਿਹਾੜਾ ਮਨਾ ਰਹੇ ਆ। ਛੋੜੇ ਅੰਦਰ ਇੱਥੋਂ ਤੁਹਾਡਾ ਸਰਦਾਰਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾ ਪ੍ਰਤੀ ਕਿੰਨੀ ਸ਼ਰਧਾ ਹੈ। ਛੋੜੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਅਲਾਸਤ ਦੇ ਵਿੱਚ ਅੱਦੋਂ ਵੱਧ ਸਿਰ ਨਹੀਂ ਢੱਕੇ। ਘੱਟੋ ਘੜ ਰਮਾਲ ਦੇ ਸਿਰ ਢਕਾ ਦਿੰਦੇ। ਜੇ ਇੰਨੀ ਸ਼ਰਧਾ ਰੱਖਦੇ ਹੋ ਪਰ ਨਹੀਂ ਉਹ ਜਿਵੇਂ ਪਹਿਲਾਂ ਸਰਕਾਰਾਂ ਨੇ ਵਰਤਿਆ ਆੜ ਲਈ ਜਿਵੇਂ ਤੁਸੀਂ ਮਾਨ ਸਾਹਿਬ ਸੁਣਾਉਨੇ ਹੁੰਨੇ ਹੋ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਐ ਤੇ ਤੜਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਐ ਉਹ ਵੀ ਤਾਂ ਆੜ ਹੀ ਲੈਂਦੇ ਸੀਗੇ ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ ਪੰਥਕ ਮਖੌਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ ਆਪਾਂ ਵੀ ਇਹੀ ਕੁਝ ਕਰ ਰਹੇ ਆਂ ਆਪਾਂ ਵੀ ਅਜ ਆੜ ਲੈ ਕੇ ਨੁਕਸਾਨ ਕਰ ਰਹੇ ਆਂ ਪੰਜਾਬ ਦਾ ਸੋ ਗੁਰੂ ਐ ਨਹੀਂ ਖੋਜ ਹੁੰਦੇ ਗੁਰੂਆਂ ਦੇ ਦਿਹਾੜੇ ਬਣਾਉਣੇ ਉਹਨਾਂ ਦੀ ਸੋਚ ਤੇ ਉਹਨਾਂ ਦੇ ਸਿਧਾਂਤਾਂ ਤੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਲਾਂ ਦੇਣਾ ਪੈਂਦਾ ਦਿਹਾੜਾ ਮਣਾ ਲਿਆ ਐ ਨਹੀਂ ਗੱਲ ਬਣਦੀ ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ ਭਾਸ਼ਣ ਝਾੜ ਤੇ ਹਾ ਕੀ ਨਿਕਲਿਆ ਦੱਸੋ ਲੋਕੋ ਗਲਿਆਰੇ ਕਹਿੰਦੇ ਕੱਲੇ ਪਵਿੱਤਰ ਕਰਾਂਗੇ ਜੀ ਉਹ ਤਾਂ ਪਹਿਲਾਂ ਹੀ ਹੈਗੇ ਭਰਾਓ ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ ਤਾਂ ਤੁਸੀਂ ਕਹਿੰਦੇ ਅਸੀਂ ਕਸਟੋਡੀਅਨ ਆ ਜੀ 3 ਕਰੋੜ ਲੋਕਾਂ ਦੇ ਤਾਂ ਇਹੇ ਜੇ ਕਸਟੋਡੀਅਨ ਬਣੋ ਇੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇਗੇ ਨਾ ਬੀਬੀਐਮਪੀ ਜਾਣ ਦੇਗੇ ਨਾ ਅਸੀਂ ਜਾਣ ਦੇਗੇ ਸਾਡੀ ਜੀ ਯੂਨੀਵਰਸਿਟੀ ਪੂਰਨ ਤੌਰ ਤੇ ਬਲ ਸੈਂਟਰ ਨਾਲ ਲੀਖੇ ਚ ਕੇ ਲੜਨਾ ਪਊ ਫਿਰ ਸਰਕਾਰ ਜਾਣਦੀ ਹੈ ਜਾਣ ਦੇ ਲੱਗਣ ਦੇ ਰਾਸ਼ਟਰਪਤੀ ਰਾਜ ਲੱਗਦਾ ਕੋਈ ਗੱਲ ਨਹੀਂ ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ ਕੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਹੋਏ ਜਾ ਰਹੇ ਆ ਜੁਨੀਵਰਸਿਟੀ ਵਾਲਾ ਦੇਖ ਲੋ ਹਾਲ ਅੱਜ ਸਾਨੂੰ ਉਥੇ ਬੈਠਿਆ ਨੌਜਵਾਨਾਂ ਨੂੰ 26 27 ਦਿਨ ਹੋ ਗਏ ਆ 26 ਤਰੀਕ ਨੂੰ ਜੁਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ ਮੈਂ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ ਸਾਡਾ ਸਾਥ ਦੇਣਾ ਚਾਹੀਦਾ ਬਾਈ ਹਰ ਪਿੰਡ ਚ ਮਤੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ ਗ੍ਰਾਮ ਸਭਾਵਾਂ ਦੁਆਰਾ ਯੂਨੀਵਰਸਿਟੀ ਦੇ ਹੱਕ ਚ ਚੰਡੀਗੜ੍ਹ ਦੇ ਹੱਕ ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਆ ਜਿੰਨੇ ਯੂਨੀਵਰਸਿਟੀ ਨਾਲ ਸੰਬੰਧਤ ਕਾਲਜ ਨੇ ਉਹ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਰਨ ਤੌਰ ਤੇ ਕਿਉਂ 26 ਤਰੀਕ ਨੂੰ ਬੰਦ ਦੀ ਕਾਲ ਬੰਦ ਦਾ ਸੱਦਾ ਸੁਪਉਂਚ ਦੇ ਸੀ ਉਸ ਧਰਤੀ ਤੇ ਉਹਨਾਂ ਗੁਰੂਆਂ ਦਾ ਦਿਹਾੜਾ ਮਨਾ ਰਹੇ ਆ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜਬਰ ਦੇ ਨਾ ਲੜਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ ਜ਼ਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਆਪਣਾ ਸੀਸ ਵਾਰਤਾ ਆਪਣਾ ਪਰਿਵਾਰ ਕੁਰਬਾਨ ਕਰਤਾ ਅਸੀਂ ਉਹ ਉਹਨਾਂ ਗੁਰੂਆਂ ਦੇ ਵਿਹਾੜੇ ਬਣਾ ਰਹੇ ਹਾਂ ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ ਕੋਈ ਪੰਜਾਬ ਦੀ ਗੱਲ ਕੋਈ ਕੌਮ ਦੀ ਗੱਲ ਕਰਦਾ ਤੇ ਅਸੀਂ ਉਹਤੇ ਐਨਐਸਏ ਵਧਾ ਰਹੇ ਹਾਂ ਯੂਐਪੀਐਲ ਆ ਰਹੇ ਹਾਂ ਡਿਬਰੂਗਰ ਸੈੱਟ ਰਹੇ ਹਾਂ ਬੰਦ ਕਰ ਰਹੇ ਹਨ ਉਹਨਾਂ ਨੂੰ ਹੁਣ ਤਾਂ ਗੱਲ ਸਾਫ਼ ਹੋ ਗਈ ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫਤੇ ਦੇ ਵਿੱਚ ਵਿੱਚ ਜਿਹੜਾ ਅਮਰਤਪਾਲ ਨੇ ਜਿਹੜਾ ਸੈਸ਼ਨ ਦੇ ਵਿੱਚ ਜਾਣ ਦੀ ਆਗਿਆ ਮੰਗੀ ਆ ਹਾਈ ਕੋਰਟ ਨੇ ਲਾਇਆ ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕੋਰਟ ਨੇ ਵੀ ਤੁਸੀਂ ਦੱਸੋ ਤੁਸੀਂ ਮਨਜ਼ੂਰੀ ਦੇਣੀ ਹੈ ਤੇ ਤੁਸੀਂ ਸਾਰੀ ਗੱਲ ਸੈਂਟਰ ਦੇ ਸਿਰ ਧੰਦੇ ਸੀਗੇ ਮੰਦਿਆ ਸੈਂਟਰ ਵੀ ਨਾਲ ਹੀ ਐ ਰਲੇ ਹੋਏ ਆ ਘੋਕ ਖਿਚੜੀਆਂ ਇੱਕੋ ਹੀ ਗੱਲ ਆ ਥੋਡੀ ਉੱਤੋਂ ਡਰਾਮੇ ਆ ਆ ਚੰਡੀਗੜ੍ਹ ਨਾਲ ਜਿਹੜਾ ਮਸਲਾ ਥੋਡਾ ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹਟਿਆ ਬੀਜੇਪੀ ਵਾਲੇ ਉਹ ਜੋ ਕੇ ਦੇਖਦੇ ਆ ਟੀਕਾ ਲਾ ਕੇ ਦੇਖਦੇ ਵੀ ਬੁੜਕਦੇ ਮਾੜੇ ਮੋਟੇ ਬਿਆਨਾਂ ਨਾਲ ਨਹੀਂ ਗੱਲ ਬਣਨੀ ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ ਇਹ ਪੁੱਲ ਲਿਜੋ ਉਹਦਾ ਇਹ ਇੱਕ ਵਾਰੀ ਦੇਖ ਰਿਆ ਆ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹਦੇ ਨਾਲੇ ਉਹਦੋਂ ਨੂੰ ਉਹਨਾਂ ਦੇ ਕੋਲ ਰਾਸ਼ਟਰੀ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ ਜਿਹੜਾ ਬਿਹਾਰ ਦੇ ਵਿੱਚੋਂ ਹੁਣ ਜਿੱਤ ਗਿਆ ਉਹਦੇ ਵਿੱਚੋਂ ਕਿੰਨੇ ਰਾਸ਼ਟਰੀ ਸਭਾ ਦੇ ਮੈਂਬਰ ਹੋਣੇ ਆ ਉਹ ਰਾਸ਼ਟਰੀ ਸਭਾ ਦੀ ਵੀ ਪੂਰੀ ਹੋ ਜਾਣਾ ਲੋਕ ਸਭਾ ਚ ਹੋ ਗਈ ਹੈ ਹੁਣ ਰਾਸ਼ਟਰੀ ਸਭਾ ਲੋਕ ਸਭਾ ਕਰਕੇ ਪਾਸ ਰਸਿਲ ਪੇਟ ਦੇਣੇ ਆ ਮਾਨ ਸਾਹਿਬ ਖੁਸ਼ ਹੋ ਕੇ ਟਵੀਟ ਕਰ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਕਿਹੜਾ ਫੈਸਲਾ ਵਧੀਆ ਜੀ ਇਹਦੇ ਵੀ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਾਲੇ ਮਸਲੇ ਤੇ ਕਰੇ ਫੇਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ ਕਿੰਨਾ ਕਾਰਨਾ ਕਰਕੇ ਗਿਆ ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ ਸੋ ਮੈਂ ਇੰਨੇ ਤੁਹਾਨੂੰ ਲੋਕੋ ਅਪੀਲ ਕਰਦਾ ਕਿ ਬਾਈ ਛੜ ਦਿਓ ਇਹ ਧੜੇ ਭਗਾਉਣੇ ਨਿਚ ਪਾ ਲੈਣੇ ਗਰਜਾਂ ਦੇ ਵਿੱਚ ਆਪਾਂ ਨਾ ਆਈਏ ਯਾਰ ਛੜ ਦਿਓ ਇਹਨਾਂ ਮਸਲੇ ਮੁੱਦਿਆਂ ਨੂੰ ਆ ਸਾਡੇ ਲਈ ਅੱਜ ਜੋ ਪੰਜਾਬ ਦੇ ਹੱਕਾਂ ਦੀ ਗੱਲ ਆ ਜੋ ਮੁੱਦਿਆਂ ਦੀ ਗੱਲ ਆ ਉਨਾ ਵੀ ਆਪਾਂ ਲੜਗੇ ਜੇ ਅਸੀਂ ਚਾਹੁੰਨੇ ਆ ਕਿ ਸਾਡੀਆਂ ਨਸਲਾਂ ਇੱਥੇ ਬਚੀਆਂ ਰਹਿਣ ਸਾਡਾ ਹੋਂਦ ਸਾਡੀ ਇੱਥੇ ਚੌਂਦੀ ਰਹੇ ਸਾਡੀ ਸੱਭਿਆਤਾ ਜਉਂਦੀ ਰਹੇ ਸਾਡੀਆਂ ਬੋਲੀਆਂ ਸਾਡੇ ਸਾਹਿਤ ਇਤਿਹਾਸ ਬਚੇ ਰਹਿਣ ਤਾਂ ਫਿਰ ਸਾਨੂੰ ਅੱਜ ਇਹ ਮੁੱਦਿਆਂ ਤੇ ਅਮਾ ਪੈਣਾ ਬਾਈ ਪਰ ਅਸੀਂ ਅੱਜ ਮੈਂ ਦੇਖ ਰਿਹਾ ਸੀ ਮਾਨ ਸਾਹਿਬ ਸੈਲਫੀਆਂ ਲੈ ਰਹੇ ਆ ਉੱਥੇ ਲੋਕਾਂ ਨਾਲ ਦੋ ਚਾਰ ਨਾਲ ਕੋਈ ਬੀਬੀਆਂ ਸੀਗੀਆਂ ਕੁਝ ਬੰਦਿਆਂ ਨਾਲ ਸੈਲਫੀਆਂ ਲੈ ਰਹੇ ਆ ਇਹਨਾਂ ਦੇ ਵੀ ਸਨਾਉਂਦੀਆਂ ਫਿਰ ਗੱਲ ਵੀ ਦੇਖੋ ਦੇਖਿਆ ਹੈ ਜੇ ਮੁੱਖ ਮੰਤਰੀ ਜਿਹੜਾ ਸੋਡਾ ਕੋ ਸੈਲਫੀਆਂ ਲੈਂਦਾ ਆਵੇ ਕਦੇ ਇਹ ਗੱਲਾਂ ਸੈਲਫੀਆਂ ਸਲਫੀਆਂ ਵਾਲੀਆਂ ਛੱਡ ਦੇ ਯਾਰ ਨਾ ਇਹਨਾਂ ਲੋਕਾਂ ਦੇ ਪਹਿਲਾਂ ਹੱਥ ਹੱਥ ਦਿਓ ਨਾ ਇਹਨੀਆਂ ਪਾਚਾ ਆਪ ਨੂੰ ਸੀ ਕਰੀਗੇ ਨਾ ਅਸੀਂ ਇਹਨਾਂ ਨਿਜ ਪਾਲੀਏ ਉਹ ਵੱਡੇ ਨੁਕਸਾਨ ਪੰਜਾਬ ਦੇ ਹੋ ਰਹੇ ਨੇ ਬਈ ਛੇ ਨਹੀਂ ਇੱਕ ਮਿੰਟ ਬੇਨਤੀਆਂ ਨੇ ਧੁਰ ਗੌਰ ਕਰਿਓ ਬਾਕੀ ਜ਼ਰੂਰ ਹੈ ਸਾਨੂੰ ਆਪਣੇ ਆਪ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ 300 ਕਰੋੜ ਇਨਾਂ ਨੇ ਖਰਚਿਆ ਜੇ ਉਹੀ 300 ਕਰੋੜ ਰੁਪਇਆ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਦੇ ਦਿੰਦੇ ਜਿਹੜੀ ਘਾਟੇ 'ਚ ਜਾ ਰਹੀ ਹੈ ਜਿਹਦੀ ਜ਼ਮੀਨ ਗਹਿਣੇ ਪੈ ਰਹੀ ਹੈ ਯੂਨੀਵਰਸਿਟੀ ਦੀ ਬੈਂਕਾਂ ਕੋਲੇ ਕਿਸੇ ਸਰਸੈਂਟਰ ਨੂੰ ਦੇ ਦਿੰਦੇ ਕਿਸੇ ਖੇਤੀਬਾੜੀ ਯੂਨੀਵਰਸਿਟੀ ਨੂੰ ਦੇ ਦਿੰਦੇ ਇਹ ਐਸਲ ਗੁਰੂਆਂ ਦਾ ਕੰਮ ਜਿੱਦੇ ਇਹ ਆਇਆ ਨਹੀਂ ਵੀ ਟੈਂਟ ਲਾ ਲਏ ਤੇ ਉਥੇ ਡਰਾਮੇ ਰਚਲੇ ਐ ਨਹੀਂ ਗੱਲਾਂ ਮਨਣ ਇਹ ਕਰਨ ਵਾਲੀ ਗੱਲ ਹਾਂ ਜੇ ਕਰਨ ਕਰਨ ਆਏ ਸੀ ਫਿਰ ਗੱਲ ਕਰਦੇ ਉਹਨਾਂ ਪਰ ਸਾਦੇ ਮਤੇ ਦੀ ਕਰਦੇ ਰਾਜਨੀਤਿਕ ਹਕਾਂ ਦੀ ਗੱਲ ਪਾਣੀਆਂ ਦੀ ਖੁੱਲ੍ਹ ਕੇ ਗੱਲ ਹੁੰਦੀ ਡੈਮਾਂ ਦੀ ਗੱਲ ਹੁੰਦੀ ਰਾਜਧਾਨੀਆਂ ਦੀ ਪੰਜਾਬੀਆਂ ਦੀ ਬੋਲੀਆਂ ਦੀ ਨੌਕਰੀਆਂ ਦੀ ਗੱਲ ਨੌਕਰੀਆਂ ਸ਼ਰਿਆਮ ਤੁਸੀਂ 60 ਤੋਂ 70 ਫੀਸਦੀ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕ ਸਾਡੀਆਂ ਨੌਕਰੀਆਂ ਤੇ ਡਾਕੇ ਮਾਰ ਰਹੇ ਆ ਕੋਈ ਗੱਲ ਨਹੀਂ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਨਾ ਕੋਈ ਬੋਲਣ ਨੂੰ ਤਿਆਰ ਆ ਇਹ ਮੁੱਦਾ ਹੀ ਨਹੀਂ ਹੈਗਾ ਸਾਡੇ ਲੋਕਾਂ ਦੇ ਅਪਾ ਦੇਖ ਰਹੇ ਆ ਕਿ ਕਰਕੇ ਸਾਰੀਆਂ ਨੌਕਰੀਆਂ ਸਾਡੀਆਂ ਜਾ ਰਹੀਆਂ ਨੇ ਹਰ ਡਿਪਾਰਟਮੈਂਟ ਦੇ ਵਿੱਚ ਪੁਲਿਸ ਤੋਂ ਲੈ ਕੇ ਆਪਣਾ ਜਿਹੜੇ ਇਹਨਾਂ ਨੇ ਬੈਟਰਨ ਇੰਸਪੈਕਟਰ ਰੱਖੇ ਆ ਕੋਈ ਵਾਟਰ ਬੱਸ ਵਿਭਾਗ ਵਿੱਚ ਬੰਦੇ ਰੱਖੇ ਆ ਕੋਈ ਪੀਐਸਪੀਸੀਐਲ ਵਿੱਚ ਰੱਖੇ ਆ ਜਾਂ ਕਿਸੇ ਵੀ ਬੰਦੇ ਰੱਖਦੇ ਇਹ ਨੇ ਨਾ 60 ਤੋਂ 70% ਬੰਦੇ ਉੱਥੇ ਬਾਹਰਲੇ ਸੂਬਿਆਂ ਦੇ ਆ ਕੇ ਭਰਤੀ ਹੋ ਰਹੇ ਆ ਇਹ ਪੰਜਾਬੀ ਦੀਆਂ ਸ਼ਰਤਾਂ ਖਤਮ ਕਰ ਰਹੇ ਆ ਹ ਹੁਣ ਜਿਹੜੀ ਉਰੀ ਦਵਤਾਸ ਜਿਹੜੀ ਆਪਣੀ ਅਦਰਬਗ ਯੂਨੀਵਰਸਿਟੀ ਹੈ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਨੇ ਪ੍ਰੋਫੈਸਰਾਂ ਦੀਆਂ ਉਹ ਉਹਦੇ ਬੱਚਿਆਂ ਨੇ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀਆਂ ਆਈਆਂ ਨੇ ਪਹਿਲਾਂ ਸਹਿਕਾਰੀ ਖਣੇ ਮਿਲਦੀਆਂ ਪੋਸਟਾਂ ਕੱਢੀਆਂ ਸੀਗੀਆਂ 165 ਉਹ ਵੀ ਪੰਜਾਬੀ ਦੀ ਸ਼ਰਤ ਖਤਮ ਕਰਤੀ ਕਿੱਡੇ ਵੱਡੇ ਧੋਖੇ ਕਰ ਰਹੇ ਨੇ ਕਿੱਡਾ ਵੱਡਾ ਧਰੋ ਹੋ ਰਿਹਾ ਕਿੱਡਾ ਵੱਡਾ ਸ਼ੁਰਾ ਮਾਰਿਆ ਜਾ ਰਿਹਾ ਪੰਜਾਬੀਆਂ ਦੀ ਪਿੱਠ ਦੇ ਵਿੱਚ ਨਿਸ਼ਾਨ ਕੀਤਾ ਜਾ ਰਿਹਾ ਪੰਜਾਬੀਆਂ ਦਾ ਪਰ ਨਹੀਂ ਅਸੀਂ ਇਹਨਾਂ ਮੁੱਦਿਆਂ ਤੋਂ ਕੀ ਲੈਣਾ ਸਾਡੇ ਕੋ ਲੀਡਰ ਘਰੇ ਆ ਜੇ ਕੋਈ ਫੋਟੋ ਖਰਾ ਲੇ ਸਾਡੇ ਕੋ ਗਲੀ ਚਣ ਦੇ ਸਾਡੇ ਕੋ ਨਾਲੀ ਪੱਕੀ ਕਰਾ ਦੇ ਕਿਤੇ ਇੰਨਾ ਕੰਮ ਆਲੇ ਆ ਮੈਂ ਗੱਲ ਇੱਕ ਹੋਰ ਤੁਹਾਨੂੰ ਦੱਸਦਾ ਮੈਂ ਪਟਿਆਲੇ ਗਿਆ ਪਰਸੋਂ ਚੌਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕੇ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਦੇ 5-5 7-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਦੇ ਵੀ ਮੈਂ ਪੁੱਛਿਆ ਮਸਤ ਨੂੰ ਬਿੱਲ ਬੁਲਾਉਂਦਾ ਇੱਥੇ ਕਹਿੰਦੇ ਨਾ ਬਿੱਲ ਤਾਂ ਹਰ ਆਉਂਦੇ ਨਹੀਂ ਤੁਹਾਨੂੰ ਮਾਫਾ ਸਾਰਾ ਜਿੰਨਾ ਇੱਥੇ ਰਹਿੰਦੇ ਆ 2.50 ਕਰੋੜ ਕਿਸੇ ਨੂੰ ਬਿੱਲ ਨਹੀਂ ਆਉਂਦਾ ਜਿਹੜਾ ਬੰਦਾ 7-8 ਕਰੋੜ ਦਾ ਕੋਠਾ ਪਾਈ ਬੈਠਾ ਹੈ ਉਹਦਾ ਬਿੱਲ माफ ਹੋਣਾ ਚਾਹੀਦਾ ਤੇ ਗਰੀਬ ਦਾ ਮਹਤਵ ਦਾ ਠੀਕ ਆ ਕਰ ਦਿਓ ਜਿਹੜੇ ਬੰਦੇ ਵੱਡੇ-ਵੱਡੇ ਅਹੁਦਿਆਂ ਦੇ ਬੈਠੇ ਆ ਕਈ ਕਿ ਲੱਖਾਂ ਰੁਪਈਆ ਤਨਖਾਹਾਂ ਨੇ ਮਹੀਨਿਆਂ ਦੀਆਂ ਕਈ ਕਿ ਕਰੋੜਾਂ ਦੇ ਮਾਲਕ ਨੇ ਮੁਦੇਦਈ ਹੋਣੇ ਚਾਹੀਦੇ ਆ ਪਰ ਨਹੀਂ ਜਿਹੜੀ ਇੱਥੇ ਪਾਰਟੀ ਆਉਂਦੀ ਹੈ ਵੋਟਾਂ ਲੈਣ ਦੇ ਲਈ ਪੰਜਾਬ ਨੂੰ ਦਾਤੇ ਲਾ ਜਾਂਦੀ ਹੈ ਦਰਦ ਲੱਗ ਹੀ ਰਿਹਾ ਇਹੇ ਸਵਾਲ ਉਹ ਹੀ ਕੱਲ ਮਾਨਸਾ ਤੁਹਾਡੇ ਕੋਲ ਪੁੱਛਣਗੇ ਸੀ ਵੀ ਜਿਹੜੀ ਤੁਸੀਂ ਪਬਲਿਕ ਸੈਕਟਰਾਂ ਨੂੰ ਵੇਚ ਰਹੇ ਹੋ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਜਿੰਨੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਡੈਰੀ ਵਿਭਾਗ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਪਈ ਆ ਪੰਜਾਬ ਐਗਰੋ ਦੀ ਪਈ ਆ ਬਾਗਬਾਨੀ ਵਿਭਾਗ ਦੀ ਪਈ ਸਾਰੀ ਤੁਸੀਂ ਵੇਚਣ ਤੋਂ ਨਿਸ਼ਾਨਦੇਹੀ ਕਰ ਰਹੇ ਹੋ ਦੱਬੀ ਤੁਰਿਆਂ ਨੇ ਕੰਮ ਉੱਤੇ ਲੱਗੇ ਹੋਏ ਆ 3500 ਕਿੱਲਾ ਤੁਸੀਂ ਵੇਚ ਰਹੇ ਹੋ ਨਦਿਆ ਮਹਾਲਗੀ ਮਿਤਜਰਪੁਰ ਨਾ ਦਾ ਕੀ ਇਹ ਤੇ ਅੱਜ ਕੋਈ ਸਵਾਲ ਪੁੱਛਣ ਵਾਲਾ ਹੈ ਜੇ ਅਸੀਂ ਇਹ ਸਵਾਲ ਕਰਦੇ ਹਾਂ ਇਹਨਾਂ ਦੇ ਭਗਤਾਂ ਨੂੰ ਭਾਈ ਮਿਰਚਾਂ ਲੱਗਦੀਆਂ ਵੀ ਆ ਤੁਸੀਂ ਹਰ ਥਾਂ ਰਾਜਨੀਤੀ ਕਰਦੇ ਹੋ ਕਰੀਏ ਕਿਉਂ ਨਾ ਜਦੋਂ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਆ ਕੋਈ ਬੋਲਣ ਵਾਲਾ ਹੀ ਹੈ ਨਹੀਂ ਵਿਰੋਧੀ ਕੌਣ ਬੋਲਦਾ ਕੋਈ ਦੇਖਿਆ ਕਦੇ ਕਾਂਗਰਸ ਦਾ ਪ੍ਰਧਾਨ ਰਾਜਾ ਬੜੰਗ ਕੋਈ ਬਾਜਵਾ ਕੋਈ ਦਹੋਰ ਕੋ ਬਾਦਰ ਵਾਲਾ ਇਹਨਾਂ ਮੁੱਦਿਆਂ ਤੇ ਬੋਲਦਾ ਦੇਖਿਆ ਕੋਈ ਦੱਸ ਰਿਹਾ ਸਾਨੂੰ ਕਿ ਸਾਡੀਆਂ ਨੌਕਰੀਆਂ ਸਾਡੀਆਂ ਜ਼ਮੀਨਾਂ ਕਿਵੇਂ ਬਿਕ ਰਹੀਆਂ ਨੇ ਕਿਵੇਂ ਜਾ ਰਹੀਆਂ ਨੇ ਕਿਵੇਂ ਸਾਡੇ ਹੱਕ ਖੋਏ ਜਾ ਰਹੇ ਨੇ ਕੋਈ ਦੱਸਦਾ ਇਹਨਾਂ ਗੱਲਾਂ ਤੇ ਨਹੀਂ ਦੱਸਦਾ ਅਸੀਂ ਆਹੀ ਮੁੱਦਿਆਂ ਦੇ ਨਾਲ ਕੱਲ ਤੁਹਾਨੂੰ ਸਾਰੀਆਂ ਗੱਲਾਂ ਬਾਤ ਉਹਦੇ ਕਰਕੇ ਆਏ ਆ ਵੀ ਜੇ ਤੁਸੀਂ ਆਏ ਆ ਆਹ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਉੱਤੇ ਥੋੜੀ ਚਰਚਾ ਹੋਣੀ ਚਾਹੀਦੀ ਹੈ ਕੀ ਨਿਕਲਿਆ ਗਲਿਆਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹ ਵੀ ਕੱਲੇ ਗਲਿਆਰਿਆਂ ਨੂੰ ਲਓ ਜੀ ਪੂਰੇ ਸੈਸ਼ਨ ਦਾ ਅਜਲਾਸ ਦਾ ਇਹ ਨਤੀਜਾ 300 ਕਰੋੜ ਖਰਚਿਆ ਤੇ 200 ਜੇਬ ਚ 100 ਖਰਚਦਾ ਉਹ 100 ਵੀ ਜਿਹੜਾ ਖਰਚਿਆ ਉਹ ਸਾਰਾ ਫੈਲਾ ਦਿੱਤਾ ਕੋਈ ਦਿੱਲੀ ਦਾ ਹੈ ਕੋਈ ਗੜਗਾਉਂ ਦਾ ਕੋਈ ਨੁਐਡੇ ਦਾ ਉਹਨਾਂ ਨੇ ਇਹਨਾਂ ਨੇ ਆਪਣੇ ਵੱਧਿਆ ਸੋ ਪੰਜਾਬੀਓ ਕਰਨਾ ਮਤਾਰੋ ਅੰਨੇਕ ਰਖਤ ਬਣ ਕੇ ਨਾ ਫਿਰ ਉਹਨਾਂ ਧਰਮਗਰ ਪਾਰਟੀਆਂ ਮਗਰ ਬਹੁਤ ਵੱਡਾ ਨੁਕਸਾਨ ਅਸੀਂ ਪਹਿਲੇ ਹੀ ਕਰਾ ਲਿਆ ਤੇ ਜੇ ਐਂ ਤੁਰੇ ਕਰਦੇ ਰਹੇ ਤਾਂ ਫਿਰ ਪੱਲੇ ਕੱਖ ਵੀ ਨਹੀਂ ਰਹਿਣਾ